World Earth Day ਹਰ ਸਾਲ 22 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਦਾ ਮਕਸਦ ਲੋਕਾਂ ਦੇ ਵਿੱਚ ਵਾਤਾਵਰਣ ਸੰਬੰਧੀ ਜਾਗਰੂਕਤਾ ਫੈਲਾਉਣਾ ਅਤੇ ਧਰਤੀ ਦੀ ਸੁਰੱਖਿਆ ਲਈ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਇਹ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਧਰਤੀ ਸਾਡੀ ਮਾਂ ਵਾਂਗ ਹੈ ਅਤੇ ਇਸ ਦੀ ਸਾਂਭ ਸੰਭਾਲ ਕਰਨਾ ਸਾਡਾ ਫਰਜ਼ ਹੈ, ਤਾਂ ਜੋ ਭਵਿੱਖ ਦੀ ਪੀੜ੍ਹੀ ਲਈ ਇੱਕ ਸਾਫ਼ ਅਤੇ ਸਿਹਤਮੰਦ ਵਾਤਾਵਰਣ ਛੱਡ ਸਕੀਏ। ਤਾਂ World Earth Day ਦੇ ਸਬੰਧ ਦੇ ਵਿੱਚ ਡਾਕਟਰ ਸਤਿੰਦਰ ਕੌਰ ਬਰਾੜ, ਜੋ ਕਿ ਪ੍ਰੋਫੈਸਰ ਹਨ ਯਾਰਕ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦੇ ਵੱਲੋਂ ਚਿੰਤਾਵਾਂ ਜ਼ਾਹਿਰ ਕੀਤੀਆਂ ਗਈਆਂ ਹਨ।
Most important, I think, problem, if I have to consider among so many others, is climate change. ਉਹ ਤਾਂ ਹੈ ਹੀ, ਠੀਕ ਹੈ। ਉਹ ਤਾਂ ਕਿਸੇ ਵੀ ਅਰਥ ਦੇ ਕੋਨੇ ਤੇ ਚਲੇ ਜਾਓ ਤੁਸੀਂ, ਪਾਣੀ ਦੀ ਘਾਟ ਵੀ ਹੋ ਰਹੀ ਹੈ, ਸੁੱਕਾ ਵੀ ਪੈ ਰਿਹਾ ਹੈ, ਠੀਕ ਹੈ, ਫਲੱਡ ਵੀ ਆਉਂਦੇ ਹੈ। ਇੱਥੇ ਕੈਨੇਡਾ 'ਚ ਹੀ ਫਲੱਡ ਆ ਜਾਂਦੇ ਆ, ਕਿੰਨੀ ਜਗ੍ਹਾ ਫਲੱਡ ਆਇਆ ਹੈ ਹੁਣ। ਸੋ ਇਹ ਸਭ ਕਲਾਈਮੇਟ ਚੇਂਜ ਦਾ ਹੀ ਨਤੀਜਾ ਹੈ।
ਕਈ ਮੁਲਕਾਂ ਦੇ ਵਿੱਚ ਪੈਸਟੀਸਾਈਡਸ ਦੀ ਹੋ ਰਹੀ ਵਰਤੋਂ ਦਾ ਵੀ ਗਹਿਰਾ ਪ੍ਰਭਾਵ ਧਰਤੀ ਤੇ ਪੈ ਰਿਹਾ ਹੈ।
DDT ਜਿਹੜਾ ਪੈਸਟੀਸਾਈਡ ਹੈ, ਆਪਣੇ ਇੰਡੀਆ 'ਚ ਬਹੁਤ ਯੂਜ਼ ਹੁੰਦਾ ਹੈ, ਉਹ ਇੱਥੇ ਇਹਨਾਂ ਨੇ 60s 70s 'ਚ ਬੈਨ ਕੀਤਾ ਸੀ ਨਾਰਥ ਅਮਰੀਕਾ 'ਚ, ਮਤਲਬ ਯੂਜ਼ ਬੈਨ ਹੋ ਗਿਆ ਸੀ ਇਹਦਾ। ਤੇ ਹਜੇ ਵੀ ਤੁਸੀਂ ਜੇ ਆਰਕਟਿਕ 'ਚ ਜਾਓਗੇ, ਉਹ ਜਿਹੜੇ ਪੋਲਰ ਬੇਅਰ ਹੁੰਦੇ ਆ, ਉਹਨਾਂ ਦੇ ਜਿਹੜੇ ਫੈਟੀ ਟਿਸ਼ੂ, ਜਿਹੜਾ ਫੈਟ ਹੁੰਦਾ, ਉਹਨਾਂ ਦਾ ਸੈਂਪਲ ਲਏ ਗਏ ਆ, ਉਹਦੇ ਵਿੱਚ ਹਜੇ ਵੀ DDT ਮਿਲਦਾ ਹੈ। ਤੇ ਉਹ DDT ਹੁਣ ਕਿਵੇਂ ਪਹੁੰਚੇ ਆਰਕਟਿਕ 'ਚ? ਤਾਂ ਕੋਈ ਨਾ DDT produce ਕਰਦਾ, ਨਾ DDT ਉੱਥੇ ਸਪਰੇਅ ਹੁੰਦਾ ਕਿਤੇ, ਠੀਕ ਹੈ। ਉਹ ਇਸ ਤਰ੍ਹਾਂ ਹੈ, ਏਸ਼ੀਆ ਹੈ ਜਿਵੇਂ, ਉੱਥੇ ਅਜੇ ਵੀ DDT ਦੀਆਂ, ਮਤਲਬ ਪੈਸਟੀਸਾਈਡ ਵਾਲੀਆਂ ਕੰਪਨੀਆਂ ਜਿਹੜੀਆਂ DDT produce ਕਰਦੀਆਂ ਤੇ ਉੱਥੇ ਯੂਜ਼ ਵੀ ਹੁੰਦਾ, ਕਿਉਂਕਿ ਉੱਥੇ ਕੋਈ ਉਹਦੇ ਤੇ ਰੈਗੂਲੇਸ਼ਨ ਨਹੀਂ ਹੈ।
ਸਮੇਂ-ਸਮੇਂ ਤੇ ਧਰਤੀ ਤੇ ਪੈ ਰਹੇ ਸੰਕਟ ਨੂੰ ਲੈ ਕੇ ਕਾਨਫਰੰਸਸ ਵੀ ਹੁੰਦੀਆਂ ਹਨ।
ਕਾਪ ਵਗੈਰਾ ਕਰਦੇ ਰਹਿੰਦੇ, ਕਨਵੈਨਸ਼ਨ ਆਫ ਪਾਰਟੀਜ਼ ਦੀ ਹੁੰਦੀ ਹੈ ਕਾਪ ਕਾਨਫਰੰਸ ਵਗੈਰਾ ਐਨਵਾਇਰਮੈਂਟ ਨੂੰ ਲੈ ਕੇ, ਜਿਵੇਂ ਹੁਣ ਰੀਸੈਂਟਲੀ ਸਾਊਦੀ ਅਰੇਬੀਆ 'ਚ ਹੋਈ ਸੀ। ਤਾਂ ਉਹਦੇ 'ਚ ਫਿਰ ਇਹੀ ਮਤਲਬ ਡਿਫਰੈਂਟ ਟਾਈਪ ਦੇ ਐਗਰੀਮੈਂਟ ਤੇ ਸਿਗਨੇਚਰ ਹੁੰਦੇ ਆ ਵੀ ਅਸੀਂ ਪ੍ਰੋਟੈਕਟ ਕਰੀਏ ਇਸ ਕੰਟੈਮੀਨੈਂਟ ਨੂੰ ਜਾਂ ਇਸ ਪੋਲਿਊਟੈਂਟ ਨੂੰ। ਜਿਵੇਂ ਹੁਣ ਪਲਾਸਟਿਕ ਤੇ ਜ਼ਿਆਦਾ ਜ਼ੋਰ ਹੈ ਫਿਲਹਾਲ, ਤਾਂ ਪਲਾਸਟਿਕਸ ਨੂੰ ਕਿਵੇਂ ਅਸੀਂ ਮਤਲਬ ਜਾਂ ਤਾਂ ਉਹਦੀ ਵਰਤੋਂ ਘੱਟ ਕਰੀਏ ਜਾਂ ਉਹਨੂੰ ਇਰੈਡੀਕੇਟ ਕਰਨ ਦੀ ਕੋਸ਼ਿਸ਼ ਕਰੀਏ ਇਸ ਅਰਥ ਤੇ।
ਧਰਤੀ ਦੀ ਸਾਂਭ ਸੰਭਾਲ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
ਇੰਪੋਰਟੈਂਟ ਇਹ ਹੈ ਕਿ ਸਾਰਿਆਂ ਦਾ ਰੋਲ ਹੈ ਔਰ ਸਾਰਿਆਂ ਨੇ ਮਿਲ ਜੁਲ ਕੇ ਕੰਮ ਕਰਨਾ ਹੈ। ਇਹ ਨਹੀਂ ਅਸੀਂ ਕਹਿ ਸਕਦੇ ਵੀ ਕੈਨੇਡਾ 'ਚ ਆਪਾਂ ਪ੍ਰੋਬਲਮ ਸੋਲਵ ਕਰ ਲਈ ਤਾਂ ਚਲੋ ਜੀ, ਅੱਛਾ ਕੰਮ ਕੀਤਾ ਅਸੀਂ ਤਾਂ ਬਹੁਤ ਅੱਛੇ ਐਨਵਾਇਰਮੈਂਟ ਨੂੰ ਲੈ ਕੇ, ਤੇ ਬਾਕੀ ਜਗ੍ਹਾ ਅਸੀਂ ਭਾਵੇਂ ਦੀ ਪ੍ਰੋਬਲਮ ਕ੍ਰੀਏਟ ਕਰੀਏ, ਉਹ ਵੀ ਠੀਕ ਨਹੀਂ ਹੈ।
ਕਚਰੇ ਨੂੰ ਕਿਹੜੇ ਬਿਨ ਦੇ ਵਿੱਚ ਪਾਉਣਾ ਹੈ, ਇਸ ਦੀ ਵੀ ਘਾਟ ਹੈ ਲੋਕਾਂ ਦੇ ਵਿੱਚ।
ਇੱਥੇ ਹੁਣ ਜਿਵੇਂ ਆਪਾਂ ਇਹਨੂੰ ਸਿੰਪਲ ਜਿਹੀ ਚੀਜ਼ ਹੈ, ਆਪਾਂ ਕਚੜਾ ਜਿਹੜਾ ਰੱਖਦੇ ਹਾਂ ਘਰ ਦੇ ਬਾਹਰ, ਠੀਕ ਹੈ, ਕਰਬ ਤੇ ਉਹ ਚੱਕਿਆ ਜਾਂਦਾ ਹੈ। ਤੇ ਉਹਦੇ 'ਚ ਵੀ ਕਈ ਲੋਕਾਂ ਨੂੰ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਰੀਸਾਈਕਲ ਵਾਲੇ ਬਿਨ 'ਚ ਜਾਣੀ ਚਾਹੀਦੀ ਹੈ, ਕਿਹੜੀ ਜਿਹੜੀ ਹੈ ਗ੍ਰੀਨ ਬਿਨ 'ਚ ਜਾਣੀ ਚਾਹੀਦੀ ਹੈ, ਕਿਹੜੀ ਬਲੈਕ 'ਚ ਜਾਣੀ ਚਾਹੀਦੀ ਹੈ, ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਕਿਤੇ ਮਤਲਬ ਸੁੱਟਣੀ ਨਹੀਂ ਚਾਹੀਦੀ ਸਿੰਕ ਦੇ ਵਿੱਚ ਜਾਂ ਡਰੇਨ ਦੇ ਵਿੱਚ। ਉਹ ਅਨਫੋਰਚੂਨੇਟਲੀ ਉਹ ਵੀ ਅਵੇਅਰਨੈਸ ਹੈ ਨਹੀਂ ਗੀ।
ਵਿੱਦਿਅਕ ਅਦਾਰਿਆਂ ਨੂੰ ਵੀ ਆਪਣੀ ਅਹਿਮ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਤਾਂ ਹੁਣ ਮੈਂ ਪਿੱਛੇ ਜਿਹੜੇ ਲੈ ਕੇ ਆਨੀ ਹਾਂ ਤੁਹਾਨੂੰ, ਇਹਦੇ 'ਚ ਹੁਣ ਕਿੱਥੇ ਅਵੇਅਰਨੈਸ ਦੀ ਘਾਟ ਇਹ ਹੈ ਕਿ ਜਦੋਂ ਇੱਥੇ ਬੱਚੇ ਆ ਜਿਹੜੇ ਛੋਟੇ ਬੱਚੇ, ਠੀਕ ਹੈ, ਉਹ ਜਦੋਂ ਡੇ ਸਕੂਲ 'ਚ ਜਾਂਦੇ ਆ ਜਾਂ ਡੇ ਕੇਅਰ ਕਹਿੰਦੇ ਹੋ, ਕੁਛ ਵੀ ਉਹਨੂੰ ਬੋਲੋ ਤੁਸੀਂ, ਤੇ ਉਹਦੇ ਵਿੱਚ ਉੱਥੇ ਉਹਨਾਂ ਦੀ ਉੱਥੇ ਉਸ ਏਜ ਤੋਂ ਉਹਨਾਂ ਦੀ ਟ੍ਰੇਨਿੰਗ ਸਟਾਰਟ ਹੋ ਜਾਣੀ ਚਾਹੀਦੀ ਹੈ।
ਡਾਕਟਰ ਸਤਿੰਦਰ ਕੌਰ ਬਰਾੜ ਦੇ ਵੱਲੋਂ ਲੋਕਾਂ ਨੂੰ ਇੱਕ ਸੁਨੇਹਾ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ ਅਸੀਂ ਆਪਣੀ ਧਰਤੀ ਦੀ ਸੰਭਾਲ ਕਰ ਸਕਦੇ ਹਾਂ।
ਆਫ ਕੋਰਸ, ਜਿਵੇਂ ਹੁਣ ਕਾਰ ਹੈ, ਕਾਰ ਯੂਜ਼ ਕਰਦੇ ਹਾਂ ਆਪਾਂ, ਠੀਕ ਹੈ, ਅਗਰ ਪੋਸੀਬਲ ਹੋਵੇ ਕਿਸੇ ਵਾਸਤੇ ਤਾਂ ਅਗਰ car sharing is feasible, then that is good. ਬਾਕੀ ਮੈਂ ਕਹੂੰਗੀ ਪਲਾਸਟਿਕ ਦੀ ਕੰਜ਼ੰਪਸ਼ਨ ਜਿੱਥੇ ਨਹੀਂ ਜ਼ਰੂਰਤ ਹੈ, ਉਹਦੀ ਘਟਾਣੀ ਚਾਹੀਦੀ ਹੈ, ਕਿਉਂਕਿ ਇਹ ਸਾਨੂੰ ਹੀ ਨਹੀਂ, ਸਾਡੀ ਜਿਹੜੀ ਫਿਊਚਰ ਜਨਰੇਸ਼ਨ ਹੈ ਉਹਨੂੰ ਵੀ ਅਫੈਕਟ ਕਰੇਗਾ। ਐਂਡ ਨੈਚੁਰਲੀ ਐਨਵਾਇਰਮੈਂਟ ਜਿਹੜੀ ਹੈ ਉਹ ਬਲੇਸਿੰਗ ਹੈ।
ਅਮਰਜੀਤ ਸਿੰਘ, OMNI News, Toronto.